ਅੱਜ ਦਾ ਜਿਹੜਾ ਮਕਸਦ ਹੈ, ਜੋ ਪਿਛਲੇ ਦਿਨੀਂ ਸਿੱਖਾਂ ਦਾ ਮੁੱਢ ਸਥਾਨ ਉਪਦੇਸ਼ ਚੌਵਰਨਾ ਕੋ ਸਾਂਝਾ, ਕੋਈ ਵੀ ਧਰਮ ਦਾ ਜਿਹੜਾ ਬੰਦਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਹਰਮੰਦਰ ਸਾਹਿਬ ਦਰਸ਼ਨ ਦੀਦਾਰੇ ਪਾ ਸਕਦਾ ਹੈ। ਉਹ ਸਿੱਖਾਂ ਦੇ ਮੁੱਢ ਸਥਾਨ ਤੇ ਸਿੱਖਾਂ ਦੇ ਮੁੱਢ ਸਥਾਨ ਨੂੰ ਬੰਬ ਦੇ ਨਾਲ ਉਡਾਉਣ ਦੀ ਜਿਹੜੀ ਇੱਕ ਧਮਕੀ ਆਈ ਸੀ, ਉਹਦੇ ਸੰਬੰਧੀ ਆਪਾਂ ਇੱਥੇ ਇਕੱਠੇ ਹੋਏ ਹਾਂ। ਔਰ ਇੱਕ ਜੋ ਸਾਡੇ ਸੂਬੇ ਦੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਵੱਲੋਂ ਇੱਕ ਨਗਰ ਕੀਰਤਨ ਦੇ ਉਪਰਾਲੇ ਤੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਜੀ ਕੁਲਦੀਪ ਸਿੰਘ ਜੀ ਗੁੜਗਾ ਸਾਹਿਬ, ਉਹਨਾਂ ਵੱਲੋਂ ਉਹਨਾਂ ਦੀ ਕੱਟੀ ਹੋਈ ਦਾੜ੍ਹੀ ਤੇ ਇੱਕ ਟੀਕਾ ਟਿੱਪਣੀ ਹੋਈ ਹੈ, ਜਿਹਦੇ ਸੰਬੰਧੀ ਆਪਾਂ ਇੱਥੇ ਅੱਜ ਇਕੱਠੇ ਹੋਏ ਜੀ। ਪਿਛਲੇ ਦਿਨੀਂ ਇੱਕ ਸ਼ੁਭਮ ਦੂਬੇ ਨਾਮ ਦਾ ਬੰਦਾ ਜਿਹੜਾ ਸ਼ਰਾਰਤੀ ਅਨਸਰ, ਉਹਦੇ ਵੱਲੋਂ ਸ਼੍ਰੀ ਦਰਬਾਰ ਸਾਹਿਬ ਨੂੰ ਉਡਾਉਣ ਦੀ ਜਿਹੜੀ ਧਮਕੀ ਦਿੱਤੀ ਗਈ ਸੀ, ਜਿਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਥੋੜ੍ਹੇ ਸਮੇਂ ਵਿੱਚ ਇਹੋ ਜਿਹੇ ਸ਼ਰਾਰਤੀ ਅਨਸਰ ਨੂੰ ਜਿਹੜੀ ਨੱਥ ਪਾਈ ਹੈ। ਪਰ ਇੱਥੇ ਅਸੀਂ ਰੋਸ ਮੁਜ਼ਾਹਰਾ ਕਰਦੇ ਹਾਂ, ਜਿਸ ਸ਼ਖਸ ਨੇ ਸਿੱਖਾਂ ਦੇ ਮੁੱਢ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਹਰਮੰਦਰ ਸਾਹਿਬ ਨੂੰ ਸਮੁੱਚੀ ਸੰਗਤ ਨੂੰ ਉਡਾਉਣ ਦੀ ਧਮਕੀ ਦਿੱਤੀ ਸੀ, ਉਸ ਸ਼ਖਸ ਨੂੰ ਸੰਗਤ ਦੇ ਸਨਮੁਖ ਨਹੀਂ ਕੀਤਾ ਜਾ ਰਿਹਾ, ਸਾਹਮਣੇ ਨਹੀਂ ਕੀਤਾ ਜਾ ਰਿਹਾ।
ਸੋ ਮੈਂ ਆਪਣੇ ਵੱਲੋਂ ਇੰਟਰਨੈਸ਼ਨਲ ਸੰਤ ਸਮਾਜ ਜ਼ਿਲ੍ਹਾ ਪ੍ਰਧਾਨ ਫ਼ਰੀਦਕੋਟ ਔਰ ਯੂਨਾਈਟਿਡ ਅਕਾਲੀ ਦਲ ਜ਼ਿਲ੍ਹਾ ਪ੍ਰਧਾਨ ਫ਼ਰੀਦਕੋਟ ਹੋਣ ਨਾਤੇ, ਵਿਸ਼ਵ ਸੂਫੀ ਸੰਤ ਸਮਾਜ ਦੇ ਵੀ ਮਾਲਵਾ ਜ਼ੋਨ ਪ੍ਰਧਾਨ ਹੋਣ ਨਾਤੇ ਮੈਂ ਇਹਦਾ ਰੋਸ ਜਿਹੜਾ ਪ੍ਰਗਟ ਕਰਦਾ ਔਰ ਆਉਣ ਵਾਲੇ ਦਿਨਾਂ ਵਿੱਚ ਅਸੀਂ ਕੋਈ ਪ੍ਰੋਗਰਾਮ ਵੀ ਉਲੀਕ ਸਕਦੇ ਹਾਂ। ਜੇਕਰ ਪ੍ਰਸ਼ਾਸਨ ਜਾਂ ਸਰਕਾਰ, ਪੰਜਾਬ ਸਰਕਾਰ ਹੋਵੇ ਭਾਵੇਂ ਸੈਂਟਰ ਗੌਰਮੈਂਟ ਹੋਵੇ, ਉਹ ਉਸ ਸ਼ਖਸ ਦਾ ਚਿਹਰਾ, ਉਸ ਸ਼ਖਸ ਨੂੰ ਸੰਗਤ ਦੇ ਸਨਮੁਖ ਨਹੀਂ ਕਰਦੀ ਵੀ ਉਹਦਾ ਚਿਹਰਾ ਸੰਗਤ ਦੇ ਸਨਮੁਖ ਨਹੀਂ ਹੋ ਰਿਹਾ, ਕੀ ਕਾਰਨ ਹੈ? ਇਹਦੇ ਵਿੱਚ ਅਸੀਂ ਇਹੀ ਕਵਾਂਗੇ ਵੀ ਸਰਕਾਰਾਂ ਦਾ ਕੋਈ ਇਹਦੇ ਵਿੱਚ ਹੱਥ ਹੋ ਸਕਦਾ। ਸੋ ਜੇਕਰ ਕੋਈ ਸਿੱਖ ਇੱਕ ਤੇਗ ਨੂੰ ਚੁੱਕ ਕੇ, ਤਲਵਾਰ ਨੂੰ ਚੁੱਕ ਕੇ ਆਪਣਾ ਹੱਕ ਮੰਗੇ ਤੇ ਉਹ ਅੱਤਵਾਦੀ ਬਣ ਜਾਂਦਾ ਹੈ। ਔਰ ਜੇ ਇਹੋ ਜਿਹੇ ਅਨਸਰ ਸਿੱਖਾਂ ਦੇ ਅਕਾਲ ਤਖ਼ਤ ਸਾਹਿਬ ਨੂੰ ਧੱਜੀਆਂ ਉਡਾਉਣ ਦੀ ਜਿਹੜੀ ਧਮਕੀ ਦੇ ਰਹੇ ਹੈ, ਔਰ ਉਸ ਸ਼ਖਸ ਨੂੰ ਜਿਹੜਾ ਕਿੱਥੇ ਰੱਖਿਆ ਗਿਆ ਹੈ, ਉਹ ਲੋਕਾਂ ਦੇ ਵਿੱਚ ਜ਼ਾਹਰ ਹੋਣਾ ਜ਼ਰੂਰੀ ਹੈ ਜੀ। ਔਰ ਦੂਸਰੀ ਜਿਹੜੀ ਬੇਨਤੀ ਮੈਂ ਆਪ ਜੀ ਨਾਲ ਸਾਂਝੀ ਕਰਨੀ ਹੈ, ਸਾਡੇ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਉਹਨਾਂ ਵੱਲੋਂ ਇੱਕ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਨੂੰ ਇੱਕ ਆਪਣੇ ਸ਼ਬਦਾਂ ਦੇ ਨਾਲ ਉਹਨਾਂ ਨੂੰ ਇਹ ਕਿਹਾ ਗਿਆ ਹੈ ਵੀ ਨਗਰ ਕੀਰਤਨ ਕੱਢਣ ਦੀ ਤੁਸੀਂ ਗੱਲ ਬਾਅਦ ਵਿੱਚ ਕਰਿਓ, ਪਹਿਲਾਂ ਤੁਸੀਂ ਸਾਬਤ ਸੂਰਤ ਹੋ ਜਾਓ। ਮੈਂ ਇਸ ਗੱਲ ਤੇ ਸਾਡੇ ਜਥੇਦਾਰ ਗੜਗੱਜ ਸਾਹਿਬ ਜੀ ਉਹਨਾਂ ਦਾ ਵਿਰੋਧ ਕਰਦਾ ਆਪਣੀਆਂ ਪਾਰਟੀਆਂ ਵੱਲੋਂ, ਕਿਉਂਕਿ ਸਾਡੇ ਸੂਬੇ ਦੇ ਮੁੱਖ ਮੰਤਰੀ ਨੇ। ਮੈਂ ਗੜਗੱਜ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਜਿਹੜੇ ਪਹਿਲਾਂ ਦੇ ਮੁੱਖ ਮੰਤਰੀ ਸੀ, ਜਿਨ੍ਹਾਂ ਨੂੰ ਤੁਸੀਂ ਅਵਾਰਡ ਦੇ ਦੇ ਕੇ ਸਨਮਾਨਿਤ ਕੀਤਾ, ਜਿਨ੍ਹਾਂ ਨੇ ਪੰਥ ਨਾਲ ਘਿਨਾਉਣੀਆਂ ਹਰਕਤਾਂ ਕੀਤੀਆਂ, ਬੇਅਦਬੀ ਕਰਵਾਉਣ ਵਾਲੇ, ਕਰਨ ਵਾਲੇ, ਇਹਨਾਂ ਦੀਆਂ ਸਰਕਾਰਾਂ ਵਿੱਚ ਬੇਅਦਬੀਆਂ ਹੋਈਆਂ। ਔਰ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰ ਲਓ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੀ ਢਹਿ ਢੇਰੀ ਕਰਵਾਇਆ, ਇਸ ਕਾਂਗਰਸ ਪਾਰਟੀ ਦਾ ਹੱਥ ਸੀ। ਔਰ ਤੁਸੀਂ ਭਗਵੰਤ ਸਿੰਘ ਮਾਨ ਤੇ ਇੱਕ ਟਿੱਪਣੀ ਕਰ ਰਹੇ ਹੋ ਵੀ ਤੁਹਾਡੀ ਦਾੜ੍ਹੀ ਕੱਟੀ ਹੈ, ਤੁਸੀਂ ਸਾਬਤ ਸੂਰਤ ਨਹੀਂ। ਸੋ ਉਸ ਸੰਬੰਧੀ ਮੈਂ ਦੱਸਣਾ ਚਾਹੁੰਦਾ ਵੀ ਜਥੇਦਾਰ ਸਾਹਿਬ, ਜਿਨ੍ਹਾਂ ਨੇ ਤੁਹਾਨੂੰ ਅਕਾਲ ਤਖ਼ਤ ਸਾਹਿਬ ਜੀ ਦਾ ਜਥੇਦਾਰ ਲਾਇਆ, ਉਹ ਕਿੰਨੇ ਕੁ ਸਾਬਤ ਸੂਰਤ ਨੇ? ਉਹਨਾਂ ਵਿੱਚੋਂ ਕਈ ਐਸਜੀਪੀਸੀ ਦੇ ਮੈਂਬਰ ਜਾਂ ਰਹਿ ਚੁੱਕੇ ਪ੍ਰਧਾਨ ਹੋਣਗੇ, ਜਿਨ੍ਹਾਂ ਦੇ ਮੁੰਡੇ ਨਸ਼ੇੜੀ ਨੇ ਔਰ ਸਿਰ ਤੋਂ ਲੈ ਕੇ ਪੈਰਾਂ ਤੱਕ ਵਾਲ ਕੱਟਦੇ ਨੇ ਔਰ ਜਿਨ੍ਹਾਂ ਨੇ ਤੁਹਾਨੂੰ ਜਥੇਦਾਰ ਅੱਜ ਮੌਜੂਦਾ ਹਾਲਾਤਾਂ ਵਿੱਚ ਲਾਇਆ, ਸੁਖਬੀਰ ਬਾਦਲ ਜੋ SGPC ਦਾ ਪ੍ਰਧਾਨ ਹੈ, ਉਹਨੂੰ ਤੁਸੀਂ ਆਪਣੀ ਮਨਮਰਜ਼ੀ ਨਾਲ ਸਜ਼ਾ ਸੁਣਾ ਦਿੰਦੇ ਹੋ। ਉਹ ਤੁਹਾਡਾ ਬੰਨ੍ਹਿਆ ਹੋਇਆ, ਤੁਸੀਂ ਉਹਦੇ ਬੰਨ੍ਹੇ ਹੋਏ ਹੋ। ਔਰ ਬੀਬੀ ਹਰਸਿਮਰਤ ਕੌਰ ਬਾਦਲ, ਉਹਦੀ ਗੱਲ ਕਰ ਲਓ ਵੀ ਉਹ ਕਿੰਨੀ ਕੁ ਸਾਬਤ ਸੂਰਤ ਹੈ, ਉਹਦਾ ਗਾਤਰਾ ਕਿੱਥੇ ਹੈ, ਤੇ ਉਹ ਵੀ ਭਰਵੱਟੇ ਮਨਾਉਂਦੀਆਂ। ਸੋ ਬੀਬੀ ਜੰਗੀਰ ਕੌਰ ਦੀ ਗੱਲ ਕਰ ਲਓ, ਕਿਹਦੀਆਂ ਕਿਹਦੀਆਂ ਗੱਲਾਂ ਕਰੀਏ। ਸੋ ਫਿਰ ਵੀ ਸਾਡੇ ਸੂਬੇ ਦੇ ਮੁੱਖ ਮੰਤਰੀ ਹੈ ਤੇ ਉਹਨਾਂ ਨੂੰ ਰਿਸਪੈਕਟ ਦੇਣ ਦਾ ਜਿਹੜਾ ਸਾਡਾ ਫਰਜ਼ ਬਣਦਾ ਹੈ। ਵੇਖੋ, ਲੈ ਕੇ ਤਾਂ ਅਸੀਂ ਸਰਕਾਰ ਦੇ ਰਿਣੀ ਆ। ਜਿਹੜਾ ਵੀ ਸਰਕਾਰ ਦਾ ਕੋਈ ਵੀ ਨੁਮਾਇੰਦਾ, ਜੇ ਉਹਨਾਂ ਨੇ ਕਮੇਟੀ ਬਣਾਈ ਹੈ ਔਰ ਕਿਸੇ ਵੀ ਧਾਰਮਿਕ ਗ੍ਰੰਥ ਦੀ ਜਾਂ ਪੋਥੀ ਦੀ ਬੇਅਦਬੀ ਹੁੰਦੀ ਹੈ, ਉਹਦੇ ਵਿੱਚ ਉਮਰ ਕੈਦ ਦਾ ਜਿਹੜਾ ਇੱਕ ਲਾਅ ਜਾਰੀ ਹੋ ਰਿਹਾ, ਤੇ ਇਹਦੇ ਵਿੱਚ ਅਸੀਂ ਭਗਵੰਤ ਮਾਨ ਨੂੰ ਫੁੱਲਾਂ ਦਾ ਹਾਰ ਪਾਵਾਂਗੇ, ਧੰਨਵਾਦ ਕਰਾਂਗੇ ਉਹਨਾਂ ਦੀ ਸਰਕਾਰ ਦਾ ਵੀ ਜਿਨ੍ਹਾਂ ਨੇ ਸਿੱਖਾਂ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕੀਤੀ ਹੈ ਜੀ।